ਹਾਂਜੀ ਬ੍ਰਦਰ, ਕੀ ਨਾਮ?
ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਨਾਮ ਮੇਰਾ ਜਤਿੰਦਰ ਸਿੰਘ ਹੈ ਜੀ ਅਤੇ ਹਾਂਜੀ, ਨਾਮ ਮੇਰਾ ਜਤਿੰਦਰ ਸਿੰਘ ਹੈ ਜੀ।
ਕੀ ਨਾਮ ਹੈ ਜੀ?
ਕਿਹੜਾ ਪਿੰਡ ਕਿਹੜਾ ਹੈ?
ਆ ਪਿੰਡ ਮੇਰਾ ਭਗਵਾਨਗੜ੍ਹ ਜੀ, ਜ਼ਿਲ੍ਹਾ ਬਠਿੰਡਾ ਜੀ ਮੇਰਾ।
ਤੁਸੀਂ ਇੱਕ ਦੋਸ਼ ਲਾਏ ਨੇ ਰਿਸ਼ਵਤ ਨੂੰ ਲੈ ਕੇ, ਕੀ ਹੈ ਪੂਰਾ ਮਾਮਲਾ ਉਹ?
ਇਹ ਪੂਰਾ ਮਾਮਲਾ ਇਹ ਹੈ ਵੀ ਮੈਂ ਆਪਣੇ ਜਿਹੜੇ ਚੇਅਰਮੈਨ ਆਪਣੇ ਜੰਗਲਾਤ ਕਾਰਪੋਰੇਸ਼ਨ Punjab ਦੇ ਰਕੇਸ਼ ਪੁਰੀ, ਉਹਨਾਂ ਨੇ ਮਤਲਬ ਵੀ ਆਪਣੇ ਪਿਛਲੇ ਦਿਨੀ ਆਪਣੇ ਚੌਵੀ ਪੱਚੀ ਜੁਲਾਈ ਨੂੰ ਮੇਰੀ ਫੋਰੈਸਟ ਕਾਰਪੋਰੇਸ਼ਨ ਦੇ ਵਿੱਚ ਮੇਰੀ ਆਪਣੇ ਆਪਣੇ ਬਤੌਰ ਜਿਹੜੀ ਡਰਾਈਵਰ ਦੀ ਮੇਰੀ ਜੁਆਇਨਿੰਗ ਕਰਵਾਈ ਸੀ। ਉਸ ਤੋਂ ਬਾਅਦ ਜਦੋਂ ਮੇਰੀ ਵੀ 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 ਮੰਨ ਲਓ ਜੁਆਇਨਿੰਗ ਹੋਣ ਤੋਂ ਬਾਅਦ ਇਹਨਾਂ ਨੇ ਮੈਨੂੰ ਮੇਰੀ ਸੈਲਰੀ ਆਉਣ ਤੋਂ ਹੀ ਪਹਿਲਾਂ ਵੀਹ ਪੱਚੀ ਦਿਨ ਪਹਿਲਾਂ ਇਹਨਾਂ ਨੇ ਇਹਨਾਂ ਨੇ ਮੈਨੂੰ ਆਪ ਆਪਣੇ ਜਿਹੜੇ ਜਿਹੜਾ ਮੇਨ ਦਫ਼ਤਰ ਹੈ ਬਠਿੰਡੇ ਦੇ ਵਿੱਚ, ਉੱਥੇ ਇਹਨਾਂ ਨੇ ਬੁਲਾ ਕੇ ਮੈਨੂੰ ਇੱਕ ਇਹਨਾਂ ਦੇ ਨਾਲ ਆਪਣੇ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੈ ਆਪਣੇ ਨਾਂ ਨਾਂ ਨਾਮ ਉਹਦਾ ਸਤਬੀਰ ਕੌਰ ਸਿੱਧੂ ਹੈ ਜੀ, ਅਤੇ ਉਹਨਾਂ ਨੇ ਮੈਨੂੰ ਉੱਥੇ ਦਫ਼ਤਰ ਦੇ ਵਿੱਚ ਬੁਲਾਇਆ। ਉੱਥੇ ਉਹਨਾਂ ਨੇ ਬੈਠ ਕੇ ਮੈਨੂੰ ਕਿਹਾ ਵੀ ਅਸੀਂ ਤੇਰੀ ਨੌਕਰੀ ਦੇ ਵਿੱਚ ਅਸੀਂ ਤੇਰੀ ਸਿਫਾਰਸ਼ ਕੀਤੀ ਹੈ ਵੀ ਤੈਨੂੰ ਅਸੀਂ ਨੌਕਰੀ 'ਤੇ ਲਵਾਇਆ ਹੈਗਾ ਅਤੇ ਤੈਨੂੰ ਹੁਣ ਸਾਨੂੰ ਜਿਹੜਾ ਮੰਥਲੀ ਹੈਗਾ ਜਿਹੜਾ ਸਤਵੀਰ ਕੌਰ ਨੂੰ ਵੀ ਤੈਨੂੰ ਮੰਥਲੀ ਤੈਨੂੰ ਪਚਾਸੀ ਸੌ ਰੁਪਈਆ ਤੈਨੂੰ ਦੇਣਾ ਪਿਆ ਕਰੂਗਾ, ਵੀ ਵੀ ਜਿਹੜਾ ਬਣਦਾ ਹਿੱਸਾ ਤੈਨੂੰ ਉਹਨੂੰ ਦੇਣਾ ਪਿਆ ਕਰੂਗਾ।
ਕਿਸ ਚੀਜ਼ ਦਾ ਮੰਗਿਆ ਤੁਹਾਡੇ ਤੋਂ ਇਹ?
ਹਾਂਜੀ,
ਕਿਸ ਚੀਜ਼ ਦਾ ਮੰਗਿਆ ਪਚਾਸੀ ਸੌ ਰੁਪਈਆ ਜਿਹੜਾ ਤੁਹਾਡੇ ਤੋਂ ਮੰਗਿਆ ਗਿਆ?
ਉਹਨਾਂ ਨੇ ਵੈਸੇ ਹੀ ਪੁੱਛ ਹਾਂਜੀ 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 ਸਿਫਾਰਸ਼ ਦਾ ਜੀ, ਵੀ ਤੈਨੂੰ ਪਚਾਸੀ ਸੌ ਰੁਪਈਆ ਤੈਨੂੰ ਹਰ ਜਿਹੜਾ ਹਰ ਮਹੀਨੇ ਆਪਦੀ ਜਿਹੜੀ, ਹਾਂਜੀ ਹਾਂਜੀ, ਆਪਣੀ ਤਨਖਾਹ ਦੇ ਵਿੱਚੋਂ ਤੈਨੂੰ ਦੇਣਾ ਪਿਆ ਕਰੂਗਾ।
ਸਿਫਾਰਸ਼ ਦਾ? ਆਪਣੀ ਤਨਖਾਹ 'ਚੋਂ।
ਸੈਲਰੀ ਕਿੰਨੀ ਸੀ ਬ੍ਰਦਰ ਵੈਸੇ ਸੈਲਰੀ?
ਸੈਲਰੀ ਮੇਰੀ ਸੀਗੀ ਸਾਢੇ ਬਾਈ ਹਜ਼ਾਰ ਸੀ, ਬਾਈ ਹਜ਼ਾਰ ਤਿੰਨ ਸੌ ਪੈਂਹਠ ਇਨ ਅਕਾਊਂਟ ਆਉਂਦੀ ਸੀਗੀ ਗੌਰਮੈਂਟ ਵੱਲੋਂ ਜੀ। ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮੰਨ ਲਓ ਉੱਥੇ ਉਹਨਾਂ ਨੂੰ ਮੈਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਨਹੀਂ ਤੁਹਾਨੂੰ ਮੈਂ ਦੇ ਨਹੀਂ ਸਕਦਾ, ਜਿਹੜੀ ਮੇਰੀ ਮਿਹਨਤ ਦੀ ਕਮਾਈ ਹੈ ਮੈਂ ਤੁਹਾਨੂੰ ਤੁਹਾਨੂੰ ਮੈਂ ਹਿੱਸਾ ਉਹਦੇ ਵਿੱਚੋਂ ਮੈਂ ਤੁਹਾਨੂੰ ਨਹੀਂ ਦੇ ਸਕਦਾ ਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੂੰ ਇਹ ਆਪਦਾ ਜਿਹੜਾ ਹੈਗਾ ਆਪਣਾ ਸਟੈ ਆਪਣੇ ਜਿਹੜਾ ਹੈਗਾ ਗਾ ਆਪਣਾ ਫੈਸਲਾ ਲੈਣ ਤੋਂ ਪਹਿਲਾਂ ਵੀ ਤੂੰ ਇਹ ਸੋਚ ਲਾ, ਅਗਰ ਤੂੰ ਸਾਨੂੰ ਪਚਾਸੀ ਸੌ ਰੁਪਏ ਹਿੱਸਾ ਤੂੰ ਤੂੰ ਸਾਨੂੰ ਨਹੀਂ ਦੇਵੇਂਗਾ ਤਾਂ ਤੈਨੂੰ ਮੈਂ ਨੌਕਰੀ ਤੋਂ ਮੈਂ ਤੈਨੂੰ ਫਾਰਗ ਕਰਵਾ ਦੇਵਾਂਗਾ। ਕਿ ਜੇ ਮੈਂ ਨੌਕਰੀ 'ਤੇ ਰਖਵਾਉਣ ਜਾਣਦਾ ਤਾਂ ਮੈਂ ਨੌਕਰੀ 'ਤੇ ਕਢਵਾਉਣ ਵੀ ਜਾਣਦਾ, ਮੇਰੇ ਕੋਲ ਇੰਨੀ ਪਾਵਰ ਹੈਗੀ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਮਾਤਾ ਪਿਤਾ ਨਾਲ ਗੱਲਬਾਤ ਕਰਨ ਵਾਸਤੇ ਵੀ ਕਿਹਾ। ਮੈਂ ਉਸ ਤੋਂ ਬਾਅਦ ਮੈਂ ਘਰ ਆ ਕੇ ਆਪਣੇ ਮਾਤਾ ਪਿਤਾ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਇਸ ਫੈਸਲੇ 'ਤੇ ਜਿਹੜਾ ਉਹਨਾਂ ਨੇ ਮੈਥੋਂ ਮੰਗ ਕੀਤੀ ਸੀ ਪਚਾਸੀ ਸੌ ਦੀ, ਉਹਨਾਂ ਨੇ ਵੀ ਕਿਹਾ ਵੀ ਆਪਾਂ ਇਹਨਾਂ ਨੂੰ ਇੰਨੇ ਪੈਸੇ ਆਪਾਂ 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 ਇਹਨਾਂ ਨੂੰ ਨਹੀਂ ਦੇ ਸਕਦੇ। ਉਸ ਤੋਂ ਬਾਅਦ ਸਾਡੀ ਵੀ ਮਤਲਬ ਗੱਲਬਾਤ ਚੱਲਦੀ ਰਹੀ ਚੱਲਦੀ ਰਹੀ। ਉਸ ਤੋਂ ਬਾਅਦ ਸੈਲਰੀ ਆਉਣ 'ਤੇ ਮੈਨੂੰ ਚੇਅਰਮੈਨ ਰਕੇਸ਼ ਪੁਰੀ ਨੇ ਦਫ਼ਤਰ ਦੇ ਵਿੱਚ ਬੁਲਾ ਕੇ ਮੈਨੂੰ ਪ੍ਰੈਸ਼ਰਾਈਜ਼ ਕੀਤਾ, ਮੈਨੂੰ ਡਰਾਇਆ ਧਮਕਾਇਆ। ਉਹ ਕਹਿੰਦੇ ਵੀ ਤੇਰੀ ਸੈਲਰੀ ਆ ਗਈ, ਜੇ ਤੂੰ ਸਾਨੂੰ ਸੈਲਰੀ ਦੇ ਵਿੱਚੋਂ ਹਿੱਸਾ ਦੇਣਾ ਤਾਂ ਠੀਕ ਹੈ, ਜੇ ਤੂੰ ਨਹੀਂ ਦੇਣਾ ਤਾਂ ਮੈਂ ਤੈਨੂੰ ਅੱਜ ਹੀ ਮੈਂ ਤੈਨੂੰ ਨੌ ਨੌ ਨੌਕਰੀ ਤੋਂ ਬਰਖਾਸਤ ਕਰਵਾ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਡਰਾਇਆ, ਜਦੋਂ ਧਮਕਾਇਆ, ਉਸ ਤੋਂ ਬਾਅਦ ਮੈਂ ਆਪਣੇ ਘਰੇ ਗੱਲਬਾਤ ਕਰਕੇ ਇਹਨਾਂ 'ਤੇ ਮੈਂ ਜਿਹੜੀ ਹੈਗੀ ਹੈ ਕਾਰਵਾਈ ਅਸੀਂ ਆਪਣੇ ਜਿਹੜਾ ਕਰਾਉਣ ਦਾ ਅਸੀਂ ਸੋਚਿਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਨੂੰ ਡਰਾਇਆ ਧਮਕਾਇਆ, ਉਸ ਤੋਂ ਬਾਅਦ ਇਹਨਾਂ ਨੇ ਮੈਥੋਂ ਬਤੌਰ ਸਤਾਰਾਂ ਹਜ਼ਾਰ ਦੋ ਮਹੀਨਿਆਂ ਦੀ ਸੈਲਰੀ ਬਣਦੀ ਸੀਗੀ, ਦੋ ਮਹੀਨਿਆਂ ਦਾ ਹਿੱਸਾ ਬਣਦਾ ਸੀਗਾ ਸਤਾਰਾਂ ਹਜ਼ਾਰ ਰੁਪਈਆ ਪਚਾਸੀ ਆਪਣੇ ਪਚਾਸੀ ਸੌ ਦੇ ਹਿਸਾਬ ਨਾਲ।
ਇਹਨਾਂ ਨੇ ਮੈਥੋਂ ਸਤਾਰਾਂ ਹਜ਼ਾਰ ਦੀ ਮੰਗ ਕੀਤੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਦਸ ਹਜ਼ਾਰ ਰੁਪਈਆ ਆਲਰੇਡੀ ਇਹਨਾਂ ਨੂੰ ਮੈਂ ਦੇ ਇਹਨਾਂ ਨੂੰ ਮੈਂ ਦੇ ਚੁੱਕਿਆ। ਉਹ ਉਹਦੀ ਵੀ ਮੇਰੇ ਕੋਲੇ ਬਤੌਰ ਉਹਦੀ ਆਪਣੇ ਵੀਡੀਓ ਰਿਕਾਰਡਿੰਗ ਹੈਗੀ ਆ, ਮੰਗਦੇ ਦੀ ਵੀ ਹੈਗੀ ਆ ਵੀਡੀਓ ਰਿਕਾਰਡਿੰਗ ਮੇਰੇ ਕੋਲੇ, ਠੀਕ ਹੈ। ਸਤਾਰਾਂ ਹਜ਼ਾਰ ਦੇਣ ਤੋਂ ਬਾਅਦ ਸੱਤ ਹਜ਼ਾਰ ਰੁਪਈਆ ਅਸੀਂ ਜੋ ਆਪਣਾ ਪੈਂਡਿੰਗ ਰੱਖਿਆ ਸੀ, ਉਹ ਅਸੀਂ ਇਸ 'ਤੇ ਵਿਜੀਲੈਂਸ ਵੱਲੋਂ ਟਰੈਪ ਲਵਾਉਣ ਦੀ ਖਾਤਰ ਹੀ ਰੱਖਿਆ ਸੀਗਾ। ਜਿਹੜੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਇਹਨਾਂ ਨੇ ਸ਼ੱਕ ਹੋਣ 'ਤੇ ਮੇਰਾ ਫੋਨ ਉੱਪਰਲੀ ਜੇਬ ਦੇ ਵਿੱਚੋਂ ਕਢਵਾ ਕੇ ਨੀਚੇ ਪੈਂਟ ਵਾਲੀ ਜੇ ਜੇ ਜੇਬ ਦੇ ਵਿੱਚ ਪਵਾਇਆ ਗਿਆ ਇਹਨਾਂ ਨੇ ਫੋਨ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਵੀ ਕਿਤੇ ਮੇਰੀ ਕੋਈ ਵੀਡੀਓ ਰਿਕਾਰਡਿੰਗ ਨਾ ਕਰ ਲਵੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਵਿਜੀਲੈਂਸ ਦੇ ਵੀ ਪੇਸ਼ ਹੋਏ ਹਾਂ, ਉਹਨਾਂ ਨੇ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਸੀਗਾ। ਉਸ ਤੋਂ ਬਾਅਦ ਇਹਨਾਂ ਕੋਲੇ ਵੀ ਮੰਨ ਲਓ ਜੇ ਇੱਥੇ ਜੋ ਗੱਲਬਾਤ ਕਰੀ ਅਸੀਂ, ਇਹਨਾਂ ਕੋਲੇ ਗੱਲਬਾਤ ਕਿਸੇ ਦੇ ਥਰੂ ਇਹਨਾਂ ਕੋਲੇ ਪਹੁੰਚ ਗਈ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਮੇਰੇ ਨਾਲ ਆਪਣਾ ਜਿਹੜਾ ਕੰਟੈਕਟ ਕਰਨਾ ਬੰਦ ਕਰ ਦਿੱਤਾ ਜੀ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਵੀ ਇਹਨਾਂ ਕੋਲੇ ਦੋ ਤਿੰਨ ਵਾਰ ਇਹਨਾਂ ਦੇ ਦਫ਼ਤਰ ਦੇ ਵਿੱਚ ਆਏ ਸੀਗੇ ਮਿੰਨਤ ਕਰਨ ਵਾਸਤੇ ਵੀ ਤੁਸੀਂ ਇੱਦਾਂ ਨਾ ਕਰੋ, ਵੀ ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ। ਮੇਰੇ ਮਾਤਾ ਪਿਤਾ ਨੂੰ ਵੀ ਇਹਨਾਂ ਨੇ ਬ ਮੰਨ ਲਓ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਇਹਨਾਂ ਨੇ ਜੀ, ਬਹੁਤ ਜ਼ਿਆਦਾ ਪ੍ਰੈਸ਼ਰ ਵੀ ਆਪਣਾ ਪਾਇਆ ਅਤੇ ਜਲੀਲ ਕੀਤਾ ਗਿਆ ਬਹੁਤ ਜ਼ਿਆਦਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਦੋਂ ਲਾਸਟ 'ਤੇ ਅਸੀਂ ਇਹ ਕਿਹਾ ਵੀ ਆਪਾਂ ਹੁਣ ਇਹ 'ਤੇ ਟਰੈਪ ਲਵਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀ, ਅਸੀਂ ਉਹਦੇ ਵਿੱਚ ਮੰਨ ਗਈ ਵੀ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ ਪਚਾਸੀ ਸੌ ਰੁਪਈਆ, ਕਿਉਂਕਿ ਉਹ ਅਸੀਂ ਕਾਰਵਾਈ ਵੀ ਮੰਨ ਲਓ ਇੱਥੇ ਆਪਣੀ ਜਿਹੜੀ ਕਰਾਉਣ ਲਈ ਅਸੀਂ ਕੀਤਾ ਸੀ ਸਾਰਾ ਕੁਛ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਠੀਕ ਹੈ, ਤੁਸੀਂ ਜੇ ਦੇ ਤੁਸੀਂ ਦੇ ਦਿਆ ਕਰੋਗੇ ਪਚਾਸੀ ਸੌ ਰੁਪਈਆ ਤਾਂ ਠੀਕ ਹੈ, ਨਹੀਂ ਅਸੀਂ ਜਤਿੰਦਰ ਨੂੰ ਤੀਹ ਅਕਤੂਬਰ ਦੋ ਹਜ਼ਾਰ ਤੇਈ ਤੱਕ ਹੀ ਨੌਕਰੀ 'ਤੇ ਰੱਖਾਂਗੇ, ਉਸ ਤੋਂ ਬਾਅਦ ਅਸੀਂ ਕੱਢ ਦੇਵਾਂਗੇ।
ਕਿੰਨੇ ਮਹੀਨੇ ਨੌਕਰੀ ਕੀਤੀ ਹੈ ਤੁਸੀਂ?
ਨੌਕਰੀ ਸਾਢੇ ਤਿੰਨ ਮਹੀਨੇ ਕਰੀ ਹੈ ਜੀ ਮੇਰੀ। ਹਾਂਜੀ, ਮੇਰੀ ਪੱਚੀ ਜੁਲਾਈ ਨੂੰ ਜੁਆਇਨਿੰਗ ਹੋਈ ਸੀਗੀ।
ਸਾਢੇ ਤਿੰਨ ਮਹੀਨੇ।
ਤੀਹ ਅਕਤੂਬਰ ਤੋਂ ਬਾਅਦ ਇਹਨਾਂ ਨੇ ਮੇਰੀ ਸੈਲਰੀ ਹੋਲਡ ਕਰਵਾ ਕੇ ਮੈਨੂੰ ਟਰਮੀਨੇਟ ਕਰਵਾ ਦਿੱਤਾ ਗਿਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਹਾਂਜੀ, ਸ਼ਿਕਾਇਤ ਬਠਿੰਡਾ ਵਿਜੀਲੈਂਸ ਨੂੰ ਵੀ ਦਿੱਤੀ ਹੋਈ ਆ ਆਪਣੀ ਸ਼ਿਕਾਇਤ ਜਿਹੜੀ ਆਪਣੀ ਮੋਹਾਲੀ ਜਿਹੜੀ ਹੈੱਡ ਆਫਿਸ ਆਪਣਾ ਮੋਹਾਲੀ
ਤੁਸੀਂ ਵਿਜੀਲੈਂਸ ਨੂੰ ਸ਼ਿਕਾਇਤ ਦਿੱਤੀ?
ਤੇ ਮੁੱਖ ਮੰਤਰੀ।
ਆਪਣਾ ਵਿਜੀਲੈਂਸ ਭਵਨ, ਹਾਂਜੀ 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 ਸੀ ਐਮ ਹਾਊਸ ਤੱਕ ਵੀ ਅਸੀਂ ਪਹੁੰਚ ਕੀਤੀ ਹੈ ਜੀ।
ਅੱਜ ਤੁਸੀਂ ਕੀ ਮੰਗ ਕਰਦੇ ਹੋ ਜਿਹੜੀ ਹੈਗੀ ਹੈ ਤੁਹਾਡੇ ਵੱਲੋਂ ਰੱਖੀ ਜਾ ਰਹੀ ਹੈ?
ਮੇਰੀ ਮੰਗ ਇਹ ਮੇਰੀ ਮੰਗ ਇਹ ਆਪਣਾ ਇਹੀ ਆ ਵੀ ਇਹਨਾਂ 'ਤੇ ਜਿਹੜੀ ਬਣਦੀ ਤੋਂ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ, ਕਿਉਂਕਿ ਸਾਡੇ ਸਰਦਾਰ ਆਪਣੇ ਜਿਹੜੇ ਜਿਹੜੇ ਮੁੱਖ ਮੰਤਰੀ ਸਰਦਾਰ ਆਪਣੇ ਭਗਵੰਤ ਸਿੰਘ ਮਾਨ ਆ, ਉਹਨਾਂ ਦੀ ਸੋਚ ਦੇ ਮੁਤਾਬਕ ਜਿਹੜਾ ਆਪਣਾ ਜਿਹੜੀ ਆਪਣਾ ਜਿਹੜਾ ਰਾਜ ਆ ਉਹਨੂੰ ਆਪਾਂ ਭ੍ਰਿਸ਼ਟ ਤੋਂ ਰਹਿਤ ਕਰਨਾ ਹੈਗਾ। ਉਹਨਾਂ ਦੀ ਸੋਚ ਅਨੁਸਾਰ ਹੀ ਮੈਂ ਉਹਨਾਂ ਦੀ ਸੋਚ ਅਨੁਸਾਰ ਹੀ ਚੱਲਿਆ ਹੋਇਆ ਹੈਗਾ ਅਤੇ ਉਹਨਾਂ 'ਤੇ ਵੀ ਮੈਨੂੰ ਮਾਨ ਸਾਹਿਬ 'ਤੇ ਵੀ ਮੈਨੂੰ ਉਹਨਾਂ 'ਤੇ ਵੀ ਮਤਲਬ ਯਕੀਨ ਹੈ ਵੀ ਉਹ ਮੇਰਾ ਪੱਖ ਸੁਣਨ ਤੋਂ ਬਾਅਦ ਇਹਨਾਂ 'ਤੇ ਸਖਤ ਤੋਂ ਸਖਤ ਫੈਸਲਾ ਲੈਣਗੇ।
ਸ਼ਿਕਾਇਤ ਕਿਹਦੇ ਕਿਹਦੇ ਖਿਲਾਫ ਦਿੱਤੀ ਸੀ ਤੁਸੀਂ?
ਸ਼ਿਕਾਇਤ ਅਸੀਂ ਰਕੇਸ਼ਪੁਰੀ ਦੇ ਖਿਲਾਫ ਅਤੇ ਜਿਹੜੇ ਹਾਂਜੀ ਉਹ ਰਕੇਸ਼ਪੁਰੀ ਜਿਹੜੇ ਹੈਗੇ ਆਪਣੇ ਜੰਗਲਾਤ ਕਾਰਪੋਰੇਸ਼ਨ Punjab ਦੇ ਚੇਅਰਮੈਨ ਹੈ ਜੀ ਉਹ, ਅਤੇ ਉਹਨਾਂ ਦੇ ਨਾਲ ਜਿਹੜੀ ਮਿਲੀ ਹੋਈ ਆ ਮਹਿਲਾ ਵਿੰਗ ਦੀ ਆਪਣੇ ਜ਼ਿਲ੍ਹਾ ਪ੍ਰਧਾਨ ਆ ਬਠਿੰਡਾ ਤੋਂ ਸਤਵੀਰ ਕੌਰ ਸਿੱਧੂ ਹੈ ਜੀ।
ਕੌਣ ਨੇ ਕੌਣ ਨੇ? ਠੀਕ
ਅੱਛਾ, ਇਹ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ, ਤੁਹਾਨੂੰ ਤਰੀਕ ਵਾਈ ਯਾਦ ਹੈ ਕਿੱਥੇ ਕਿੱਥੇ ਹੋਈਆਂ, ਕਿੱਥੇ ਵਕੂਆ ਸੀਗਾ ਇਹ ਸਾਰਾ, ਕਿੰਨੀਆਂ ਵਾਰੀ, ਕਿੰਨ ਕਿੱਥੇ ਕਿੱਥੇ ਹੋਈਆਂ ਇਹ ਗੱਲਾਂ ਸਾਰੀਆਂ?
ਹਾਂਜੀ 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 ਉਹ ਮੇਰੇ ਕੋਲ ਔਨ ਰਿਕਾਰਡ ਆ ਜੀ, ਸਾਰਾ ਕੁਛ ਔਨ ਰਿਕਾਰਡ ਆ ਜੀ।
ਜਿਹੜੇ ਇਹਨਾਂ ਨੇ ਮੰਨ ਲਓ ਪੈਸੇ ਲਏ ਆ, ਦਸ ਹਜ਼ਾਰ ਰੁਪਇਆ ਲਿਆ ਉਹਨਾਂ ਨੇ, ਆਪਣੇ ਜਿਹੜਾ ਵਿਜੀ ਆਪਣੇ ਜੰਗਲਾਤ ਕਾਰਪੋਰੇਸ਼ਨ ਦਾ ਇਹਨਾਂ ਦਾ ਵਨ ਰੇਂਜ ਦਾ ਦਫ਼ਤਰ ਹੈ ਬਠਿੰਡਾ ਬੱਸ ਸਟੈਂਡ ਦੀ ਬੈਕ ਸਾਈਡ 'ਤੇ, ਉੱਥੇ ਦਫ਼ਤਰ ਦੇ ਵਿੱਚ ਲਿਆ। ਅਤੇ ਜਿਹੜੀ ਗੱਲਬਾਤ ਹੋਈ ਆ ਫੋਨ ਰਿਕਾਰਡਿੰਗ, ਜਿਹੜੀ ਫੋਨ 'ਤੇ ਗੱਲਬਾਤ ਹੋਈ ਆ, ਉਹ ਮੇਰੀ ਮਾਤਾ ਪਿਤਾ ਦੀ ਵੀ ਹੋਈ ਆ ਉਹਨਾਂ ਨਾਲ, ਜਿਹੜੀ ਸਤਵੀਰ ਕੌਰ ਨਾਲ ਹੋਈ ਆ ਫੋਨ ਕਾਲ 'ਤੇ ਰਿਕਾਰਡਿੰਗ ਆ ਸਾਡੇ ਕੋਲ। ਜਿਹੜੀ ਸਤਵੀਰ ਕੌਰ ਉਹਦੇ ਵਿੱਚ ਮੰਨ ਵੀ ਰਹੀ ਹੈ ਵੀ ਅਸੀਂ ਇਹਦੇ ਨਾਲ ਪਚਾਸੀ ਸੌ ਦੀ ਗੱਲ ਕੀਤੀ ਹੈ। ਠੀਕ ਹੈ ਜੀ।
ਔਰਤਾਂ ਦਾ ਕੀ ਰੋਲ ਆ ਉਹਦੇ ਵਿੱਚ?
ਹਾਂਜੀ,
ਜਿਹੜੀ ਔਰਤ ਹੈ, ਉਹਦਾ ਕੀ ਰੋਲ ਆ ਇਹਦੇ ਵਿੱਚ?
ਉਹਦਾ ਇਹਨਾਂ ਨਾਲ ਹੈਗਾ ਜਿਹੜਾ ਆਪਣੇ ਰਕੇਸ਼ਪੁਰੀ ਚੇਅਰਮੈਨ ਹੈ, ਇਹਨਾਂ ਨਾਲ ਉਹ ਮੰਨ ਲਓ ਬਕਾਇਦਾ ਆਉਂਦੀ ਜਾਂਦੀ ਰਹਿੰਦੀ ਆ। ਇਹਨਾਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ ਹੈ ਇਹਨਾਂ ਨਾਲ ਵੀ, ਮੰਨ ਲਓ ਨਿੱਜੀ ਤੌਰ 'ਤੇ ਇਹਨਾਂ ਨਾਲ ਇਹਨਾਂ ਦੇ ਨਾਲ ਹੀ ਰਹਿੰਦੀ ਹੈ, ਇਹਨਾਂ ਦੇ ਆਪਣੇ ਜਿਹੜੇ ਸੰਪਰਕ ਦੇ ਵਿੱਚ ਹੀ ਰਹਿੰਦੀ ਹੈ। ਇਹਨਾਂ ਦੀ ਮਿਲੀ ਭੁਗਤ ਨਾਲ ਹੀ ਸਾਰਾ ਕੁਛ ਜੋ ਜੋ ਵੀ ਹੋਇਆ।
ਤੁਹਾਨੂੰ ਹੋਰ ਵੀ ਧਿਆਨ 'ਚ ਆ ਤੁਹਾਡੇ ਤੋਂ ਇਲਾਵਾ ਹੋਰ ਕਿਸੇ ਤੋਂ ਪੈਸੇ ਲਏ ਹੋਣ?
ਨਹੀਂ, ਹੋਰ ਮੇਰੇ ਧਿਆਨ 'ਚ ਨਹੀਂ ਜੀ। ਬਾਕੀ ਇਹਨਾਂ ਦੇ ਹੋਰ ਮੇਰੇ ਕੋਲ ਹੈਗੇ ਇਹਨਾਂ ਦੇ ਵੀ ਮਤਲਬ ਕਾਫੀ ਆਪਣੇ ਜਿਹੜੇ ਹੈਗੇ ਇਹਨਾਂ ਨੇ ਵੱਖ ਵੱਖ।
ਜਦੋਂ ਭਰਤੀ ਹੋਏ ਸੀ, ਕਿੰਨੇ ਜਾਣੇ ਤੁਸੀਂ ਭਰਤੀ ਹੋਏ ਸੀਗੇ?
ਉਦੋਂ ਓਨਲੀ ਮੈਨੂੰ ਹੀ ਕੀਤਾ ਗਿਆ ਸੀ, ਬਟ ਇਹਦੇ ਵਿੱਚ ਇਹਨਾਂ ਨੇ ਆਪਦੇ ਜਿਹੜੇ ਜਿਹੜੇ ਵਿਭਾਗਾਂ ਦੇ ਵਿੱਚ ਇੱਕ ਦੋ ਬੰਦੇ ਇਹਨਾਂ ਨੇ ਸੈੱਟ ਕੀਤੇ ਹੋਏ ਆ, ਜਿੱਥੋਂ ਇਹ ਮਤਲਬ ਵੀ ਉਹਨਾਂ ਦੀ ਸੈਲਰੀ ਇਹ ਲੈ ਰਹੇ ਹੈਗੇ।
ਅੱਛਾ, ਇੱਕ ਚੀਜ਼ ਦੱਸੋ, ਜਿਹੜੀ ਗੱਡੀ ਸੀਗੀ ਜਿਹੜੀ ਤੁਸੀਂ ਚਲਾਉਂਦੇ ਸੀਗੇ, ਉਹਦੇ ਵਿੱਚ ਬੈਠੇ ਤੁਸੀਂ ਜਦੋਂ ਗੱਡੀ ਉਹ ਮਿਸਯੂਜ਼ ਵੀ ਹੁੰਦੀ ਸੀ, ਕਿਤੇ ਨਿੱਜੀ ਕੰਮ ਲਈ ਵਰਤੀ ਜਾਂਦੀ ਸੀ, ਤੇ ਕੀ ਕੀ ਕੰਮ ਉਹਦੇ
ਹਾਂਜੀ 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 ਉਹ ਗੱਡੀ ਇਹਨਾਂ ਦੇ ਨਿੱਜੀ ਕੰਮ ਲਈ ਵੀ ਵਰਤੀ ਜਾਂਦੀ ਸੀ, ਬਾਹਰ ਆਊਟ ਆਫ ਸਟੇਟ ਵੀ ਵਰਤੀ ਜਾਂਦੀ ਸੀ ਅਤੇ ਆਪਦੇ ਨਿੱਜੀ ਕੰਮ ਲਈ ਵੀ ਵਰਤੀ ਜਾਂਦੀ ਸੀ।
ਜਿਵੇਂ ਕਿ? ਅੱਛਾ।
ਤੇ ਲੌਗ ਬੁੱਕ ਕਿਵੇਂ ਭਰਦੇ ਸੀ?
ਹਾਂਜੀ,
ਲੌਗ ਬੁੱਕ ਕਿਵੇਂ ਭਰਦੇ, ਆਊਟ ਆਫ ਸਟੇਟ ਦੀ ਕਿਵੇਂ ਭਰਦੇ ਸੀ log book?
Out of state ਦੀ ਇੱਧਰਲਾ ਸ਼ੋਅ ਕਰਦੇ ਸੀ ਉਹ, Punjab ਦੇ ਸ਼ੋਅ ਆਪਣਾ ਸ਼ੋਅ ਕਰਦੇ ਸੀ ਉਹ। ਜਿਹੜੇ ਵੀ ਲੋਕੇਸ਼ਨਾਂ ਸੀ ਉਹ ਆਪਣੇ Punjab ਦੀਆਂ ਸ਼ੋਅ ਕਰਦੇ ਸੀ ਲੋਕੇਸ਼ਨਾਂ। ਜਿਹੜੀ ਵੀ ਗੱਡੀ ਦੀ ਮੂਵਮੈਂਟ ਹੁੰਦੀ ਸੀ, ਉਹ ਚਾਹੇ ਰਾਜਸਥਾਨ ਹੋਵੇ, ਚਾਹੇ ਹਰਿਆਣਾ ਹੋਵੇ, ਜਿੱਥੇ ਵੀ ਹੋਵੇ, ਪਰ ਉਹ ਉਹਦੇ ਵਿੱਚ ਲੌਗ ਬੁੱਕ ਦੇ ਵਿੱਚ ਉਹ ਆਪਣੇ ਜਿਹੜੇ Punjab ਦੀ ਹੀ ਸ਼ੋਅ ਕਰਦੇ ਸੀ। ਬ ਬਤੌਰ ਇੱਕ ਡਰਾਈਵਰ ਹੋਰ ਵੀ ਹੈਗਾ ਜੀ, ਇੱਕ
ਕਿੰਨੀਆਂ ਸਟੇਟਾਂ 'ਚ ਗਏ ਸੀ? ਕਿਹੜੀ ਕਿਹੜੀਆਂ ਕਿਹੜੀਆਂ ਸਟੇਟਾਂ 'ਚ
ਅੱਛਾ,
ਡਰਾਈਵਰ ਹੋਰ ਹੈ।
ਗਏ ਸੀ?
ਡਰਾਈਵਰ ਨੂੰ ਬਹੁਤ ਕੁਝ ਪਤਾ ਹੁੰਦਾ ਅੰਦਰ ਦੀਆਂ ਗੱਲਾਂ ਦਾ, ਕਾਰ 'ਚ ਬੈਠਿਆਂ ਬੜਾ ਕੁਝ ਹੋਰ ਵੀ ਲੈਣ ਦੇਣ ਕਰਦਿਆਂ ਦੀਆਂ ਤੁਸੀਂ ਗੱਲਾਂ ਸੁਣੀਆਂ ਹੋਣਗੀਆਂ ਕੰਨ ਨਾਲ।
ਹਾਂਜੀ, ਨਹੀਂ, ਇੱਦਾਂ ਦਾ ਮੈਂ ਇੱਦਾਂ ਦਾ ਮੈਂ ਆਪਣਾ ਕਦੇ ਨਹੀਂ ਕੁਛ ਇਹਨਾਂ ਤੋਂ ਸੁਣਿਆ ਜੀ, ਇਹਨਾਂ ਦਾ ਮੈਂ ਕੁਛ ਨਹੀਂ ਸੁਣਿਆ। ਹਾਂਜੀ,
ਗੱਡੀ ਕਿਹੜੀ ਕਿਹੜੀ ਸਟੇਟਾਂ ਦੇ ਵਿੱਚ ਲੈ ਕੇ ਗਏ ਆ?
ਇਹ ਰਾਜਸਥਾਨ, ਹਰਿਆਣਾ ਜੀ, ਸਾਰੇ ਕਿਤੇ ਲੈ ਗਏ ਜੀ।
ਕਿੰਨੇ ਕਿੰਨੇ ਟਾਈਮ ਦੇ ਲਈ ਲੈ ਕੇ ਗਏ ਸੀ?
ਕੋਈ ਹਫ਼ਤਾ ਦਸ ਦਿਨ ਜੀ, ਹਫ਼ਤਾ ਦਸ ਦਿਨ ਇਹੀ, ਉਹ ਵੀ ਇਲੈਕਸ਼ਨਾਂ ਦਾ ਇਲੈਕਸ਼ਨਾਂ ਦਾ ਕਰਕੇ ਜੀ।
ਤੇ ਉਹਦਾ ਜਿਹੜਾ, ਅੱਛਾ, ਇਲੈਕਸ਼ਨਾਂ ਦਾ
ਅੱਛਾ।
ਹਾਂਜੀ, ਪ੍ਰਚਾਰ ਦੇ ਲਈ।
ਪ੍ਰਚਾਰ ਦੇ ਲਈ। ਤੇ ਉਹਦਾ ਡਾਟਾ ਜਿਹੜਾ ਹੈਗਾ ਵੀ ਇੱਥੇ Punjab ਦੇ ਵਿੱਚ ਸ਼ੋਅ ਕਰਦੇ ਸੀ?
ਹਾਂਜੀ ਹਾਂਜੀ, Punjab ਦੇ ਵਿੱਚ ਜੀ, Punjab ਦੇ ਵਿੱਚ।
ਤੁਹਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਹੈਗੇ, ਇਹਨਾਂ ਦੀ ਪਾਰਟੀ ਦੀ ਚੇਅਰਮੈਨ ਹੈ, ਇਹਨਾਂ ਇਹ ਤੁਹਾਡੇ ਸਪੋਰਟ 'ਤੇ ਆਏ ਆ ਜਾਂ ਕਿਸ ਤਰ੍ਹਾਂ ਕੀ?
ਹਾਂਜੀ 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 ਇਹ ਇਹ ਜਿਹੜੇ ਸਾਰੇ ਵੀਰ ਆ ਜਿਹੜੇ ਆਮ ਆਦਮੀ ਪਾਰਟੀ ਦੇ, ਮੇਰੇ ਸਾਰੇ ਹੱਕ ਦੇ ਵਿੱਚ ਹੈਗੇ। ਇਹਨਾਂ ਨੇ ਮੈਨੂੰ ਵੀ ਮੰਨ ਲਓ ਇਹ ਆਪਣੇ ਇਹਨਾਂ ਨੇ ਮੈਨੂੰ ਆਪਣਾ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਪੂਰਾ ਭਰੋਸਾ ਵੀ ਦਿੱਤਾ ਵੀ ਆਪਾਂ ਜਿਹੜੀ ਇਹਦੀ ਬਣਦੀ ਜਿਹੜੀ ਨੌਕਰੀ ਦੀ ਆਪਣੀ ਜਿਹੜੀ ਸੁਰੱਖਿਆ ਉਹਨੂੰ ਵੀ ਯਕੀਨੀ ਆਪਾਂ ਵੀ ਮਤਲਬ ਬਣਾਵਾਂਗੇ ਅਤੇ ਜਿਹੜੇ ਦੋਸ਼ੀਆਂ 'ਤੇ ਜਿਹੜੀ ਬਣਦੀ ਤੋਂ ਬਣਦੀ ਜਿਹੜੀ ਕਾਰਵਾਈ ਆ ਉਹ ਵੀ ਕਰਵਾਵਾਂਗੇ।
ਅੱਛਾ। ਅੱਛਾ। ਠੀਕ ਹੈ।
ਤੁਸੀਂ ਸਟੇਟ ਪ੍ਰੈਜ਼ੀਡੈਂਟ ਨਾਲ ਐਜ਼ ਵਰਕਰ ਅਪਰੋਚ ਕੀਤਾ ਬੋਧਰਾ ਨੂੰ ਉੱਥੇ?
ਹਾਂਜੀ।
ਅਸੀਂ ਅ- ਅਸਲ ਵਿੱਚ ਇਸ ਮਾਮਲੇ ਤੇ ਹਲੇ ਕਰਨਾ ਜੀ ਸਾਰੇ ਸਾਡੀ ਲੀਡਰਸ਼ਿਪ ਨਾਲ।
ਹਾਂ,
ਤੇ ਅਸੀਂ ਸਭ ਤੋਂ ਵੱਡਾ ਤਾਂ ਅਸੀਂ ਤਾਂ ਖੜੇ ਇਹਨਾਂ ਨਾਲ ਜੀ, ਇਹਨਾਂ ਨੂੰ ਪਿਛਲੇ ਦੋ ਤਿੰਨ ਦਿਨਾਂ ਤੋਂ ਕਾਫੀ ਬੰਦੇ ਜਿਹੜੇ ਚੇਅਰਮੈਨ ਨੇ ਭੇਜ ਰਿਹਾ ਜਾਂ ਕੁਛ ਵੀ ਆ ਰਹੇ ਆ ਅਲੱਗ-ਅਲੱਗ ਸੋਰਸ ਤੋਂ, ਉਹਨਾਂ ਨੂੰ ਧਮਕੀ ਦੇ ਰਹੇ ਇਹਨਾਂ ਦੇ ਪਰਿਵਾਰ ਨੂੰ।
ਤੁਹਾਡਾ ਕੀ ਕਹਿਣਾ ਆਮ ਆਦਮੀ ਪਾਰਟੀ ਦੀ ਤੁਸੀਂ? ਅੱਛਾ,
ਸੋ ਅਸੀਂ ਪਹਿਲਾਂ ਤਾਂ ਉਹਨਾਂ ਨੂੰ ਇੱਕ ਬੇਨਤੀ ਵੀ ਕਰਦੇ, ਨਾਲ ਚੇਤਾਵਨੀ ਵੀ ਹੈ, ਜੇ ਇਹ ਤੋਂ ਬਾਅਦ ਇਹਨਾਂ ਨੂੰ ਕੋਈ ਧਮਕੀ ਦਊਗਾ, ਅਸੀਂ ਸ਼ਰੇਆਮ ਬਾਈ ਨੇਮ ਉਹਨਾਂ ਦੇ ਲੈ ਕੇ ਇੱਥੋਂ ਪ੍ਰੈਸ ਕਾਨਫਰੰਸ ਦੁਬਾਰੇ ਕਰਾਵਾਂਗੇ ਜੀ।
ਠੀਕ ਹੈ।
ਤੇ ਨੰਬਰ ਦੋ, ਪ੍ਰਸ਼ਾਸਨ ਨੂੰ ਜਦੋਂ ਧਿਆਨ 'ਚ ਹੈ, ਵਿਜੀਲੈਂਸ ਨੂੰ ਸ਼ਿਕਾਇਤ ਗਈ ਵੀ ਹੈ, ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਵੀ ਇਹਨਾਂ ਨੂੰ ਸੁਰੱਖਿਆ ਦਿਓ ਜੀ, ਇਹਨਾਂ ਦੇ ਪਰਿਵਾਰ ਨੂੰ ਸੁਰੱਖਿਆ ਦਿਓ, ਕਿਉਂਕਿ ਆਲਰੇਡੀ ਇਹ ਸ਼ਿਕਾਇਤ ਕਰ ਚੁੱਕੇ ਆ, ਬਹੁਤ ਵੱਡਾ ਇੱਕ ਚੇਅਰਮੈਨ ਦੇ Punjab ਲੈਵਲ ਦੇ ਤੇ ਇਲਜ਼ਾਮ ਹੈ। ਸੋ ਇਹਨਾਂ ਨੂੰ ਸਭ ਤੋਂ ਪਹਿਲਾਂ ਸੁਰੱਖਿਆ ਜਿਹੜੀ ਬਣਦੀ ਹੈ ਉਹ ਦਿੱਤੀ ਜਾਵੇ।
ਕਿਸ ਕਿਸ
ਪ੍ਰੈਸ਼ਰ ਪੈ ਰਿਹਾ ਇਹਨਾਂ ਨੂੰ, ਧਮਕੀਆਂ ਦੇ ਰਹੀਆਂ, ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ।
ਹਾਂਜੀ, ਪ੍ਰੈਸ਼ਰ ਪੈ ਰਿਹਾ ਜੀ ਮੇਰੇ 'ਤੇ ਵੀ ਤੂੰ ਹਾਂਜੀ ਵੀ ਤੂੰ ਰਾਜ਼ੀਨਾਮਾ ਕਰ ਲਾ, ਮੇਰੇ 'ਤੇ
ਨਹੀਂ ਕੀ ਤੁਸੀਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਦਾ ਵਰਕਰ ਵੀ,
ਹਾਂਜੀ,
ਪ੍ਰੈਸ਼ਰ ਪੈ ਰਿਹਾ ਜੀ।
ਇੱਕ ਮਿੰਟ, ਆਮ ਆਦਮੀ ਪਾਰਟੀ ਦਾ ਵਰਕਰ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਵੀ ਸੁਰੱਖਿਅਤ ਹੋ ਗਿਆ, ਉਹਨਾਂ ਨੂੰ ਹੀ ਆਪਦੀ ਜਾਨ ਦੀ ਮਾਲ ਦੀ ਜਿਹੜੀ ਹੈ ਸੁਰੱਖਿਆ ਲੈਣ ਦੀ ਲੋੜ ਪੈ ਗਈ?
ਨਹੀਂ, ਐਕਚੁਅਲੀ ਪਤਾ ਕੀ ਹੈ, ਸਾਡੇ ਜਿਹੜੇ ਸੀ ਐਮ ਸਾਹਿਬ ਨੇ ਉਹਨਾਂ ਦੀ ਇਮਾਨਦਾਰੀ ਤੇ ਕੋਈ ਡਾਊਟ ਨਹੀਂ, ਤੇ ਉਹਨਾਂ ਤੱਕ ਜਦੋਂ ਹੀ ਗੱਲ ਪਹੁੰਚੂਗੀ ਤੇ ਉਹ ਮੈਨੂੰ ਸਾਨੂੰ ਪੂਰਾ ਯਕੀਨ ਆ ਵੀ ਉਹ ਦੂਜਾ ਕੀ ਹੈ ਸਖਤ ਫੈਸਲਾ ਲੈਣਗੇ, ਜਿਸ ਤਰ੍ਹਾਂ ਪਹਿਲਾਂ ਵੀ ਹੋਇਆ ਜੀ। ਪਹਿਲਾਂ ਵੀ ਇਲਜ਼ਾਮ ਲੱਗੇ, ਮੰਤਰੀਆਂ ਤੇ ਲੱਗੇ, ਐਮ ਐਲ ਏ ਤੇ ਲੱਗੇ, ਨਾਲ ਦੀ ਨਾਲ ਉਹਨਾਂ ਨੇ ਐਕਸ਼ਨ ਕੀਤਾ ਜੀ, ਤੇ ਹੁਣ ਵੀ ਉਹ ਐਕਸ਼ਨ ਕਰਨਗੇ ਤਾਂ ਸਾਨੂੰ ਪੂਰਾ ਭਰੋਸਾ ਹੈ। ਪਰ ਜਿਹੜੇ ਸਥਾਨਕ ਕੁਛ ਜਿਵੇਂ ਚਮਚੇ ਹੁੰਦੇ ਜੀ, ਉਹ ਜਿਹੜੇ ਧਮਕੀ ਦੇ ਰਹੇ ਇਹਨਾਂ ਦੇ ਪਰਿਵਾਰ ਨੂੰ, ਉਹ ਧਮਕੀ ਆ ਰਹੀ ਵੀ ਤੂੰ ਆਪਦੇ ਵਾਪਸ ਲੈ ਲੈ ਇਲਜ਼ਾਮ, ਨਹੀਂ ਤਾਂ ਤੇਰੇ ਨਾਲ ਵੀ ਭੈੜੀ ਹੋਊਗੀ।
ਕਿਸ ਤਰ੍ਹਾਂ ਦੀ ਧਮਕੀ ਆ ਰਹੀ ਹੈ?
ਹਾਂ,
ਇਹ ਦੱਸਣਗੇ, ਆਪ ਹੀ ਦੱਸਣਗੇ ਤੁਹਾਨੂੰ,
ਕੀ ਕਹਿੰਦੇ ਕੀ ਇਹ?
ਵੀ ਤੇਰਾ ਨੁਕਸਾਨ ਹੋ ਸਕਦਾ ਇਹਦੇ ਵਿੱਚ।
ਸ਼ਬਦਾਂ 'ਚ ਦੱਸੋ, ਸਹੀ
ਤੁਸੀਂ ਆਪ ਦੱਸੋ ਜੀ।
ਹਾਂਜੀ,
ਸਹੀ ਸ਼ਬਦਾਂ 'ਚ ਦੱਸੋ।
ਜੋ ਆਪਣਾ ਮੇਰੇ 'ਤੇ ਪ੍ਰੈਸ਼ਰ ਪੈ ਰਿਹਾ ਵੀ ਤੂੰ ਜਾਂ ਤਾਂ ਰਾਜ਼ੀਨਾਮਾ ਕਰ ਲਾ, ਵੀ ਨਹੀਂ ਤੇਰਾ ਵੀ ਮਤਲਬ ਕੋਈ ਨਾ ਕੋਈ ਨੁਕਸਾਨ ਵੀ ਤੇਰਾ ਹੋ ਸਕਦਾ, ਨੌਕਰੀ ਪੱਖੋਂ ਹੋ ਸਕਦਾ, ਪਰਿਵਾਰਕ ਪੱਖੋਂ ਹੋ ਸਕਦਾ ਜੀ।
ਪੈਸੇ ਤੁਹਾਨੂੰ ਕੀ ਕਹਿ ਕੇ ਆਖਿਆ ਗਿਆ ਸੀ ਵੀ ਉਹਨੂੰ ਕੀ ਵੀ ਦਿੱਤੇ ਜਾਣ ਮਹਿਲਾ ਨੂੰ, ਕੀ ਕਾਰਨ ਸੀਗਾ?
ਉਹਨਾਂ ਨੇ ਇਹ ਕਿਹਾ ਸੀ ਵੀ ਤੂੰ ਵੀ ਗਰੀਬ ਆਪਣਾ ਗਰੀਬ ਪਰਿਵਾਰ ਨਾਲ ਆਪਣਾ ਸੰਬੰਧ ਰੱਖਦਾ ਅਤੇ ਜਿਹੜੀ ਲੇਡੀਜ਼ ਆ ਸਤਵੀਰ ਕੌਰ, ਉਹ ਵੀ ਨੋਰਮਲ ਪਰਿਵਾਰ ਨਾਲ ਆਪਣੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ।
ਤਾਂ ਸਤਵੀਰ ਕੌਰ ਡਰਾਈਵਰ ਕਿਉਂ ਨਹੀਂ ਲੱਗ ਜਾਂਦੀ ਉਹਨਾਂ ਦੇ?
ਹਾਂਜੀ,
ਸਤਵੀਰ ਕੌਰ ਡਰਾਈਵਰ ਕਿਉਂ ਨਹੀਂ ਲੱਗ ਜਾਂਦੇ ਉਹਨਾਂ ਪੈਸੇ ਤੇ?
ਇਹੀ ਤਾਂ ਗੱਲ ਹੈ ਨਾ ਜੀ।
ਉਹਦੇ ਘਰ ਵਾਲਾ ਵੀ ਲੱਗ ਸਕਦਾ।
ਨਹੀਂ, ਉਹ ਵੀ ਲੱਗ ਸਕਦੀ ਹੈ ਜੀ, ਜੇ ਉਹ ਸਾਰਾ
ਆਲਰੇਡੀ ਉਹਨਾਂ ਨੇ ਮੈਨੂੰ ਇੰਨਾ ਵੀ ਕਿਹਾ ਵੀ ਅਗਰ ਜੇ ਤੂੰ ਪਚਾਸੀ ਸੌ ਤੂੰ ਸਾਨੂੰ ਨਹੀਂ ਦੇਣਾ ਹਿੱਸਾ, ਤਾਂ ਸਾਡੇ ਕੋਲੇ ਹੋਰ ਬਥੇਰੇ ਆ ਜਿਹੜੇ ਸਾਡੀਆਂ ਮਿੰਨਤਾਂ ਕਰਦੇ ਫਿਰਦੇ ਆ ਅਤੇ ਸਾਨੂੰ ਤਨਖਾਹ ਦੇ ਵਿੱਚੋਂ ਦਸ ਦਸ ਹਜ਼ਾਰ ਰੁਪਈਆ ਦੇਣ ਨੂੰ ਵੀ ਤਿਆਰ ਹੈ।
ਵਿਜੀਲੈਂਸ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਨੂੰ ਕਿੰਨਾ ਸਮਾਂ ਹੋ ਗਿਆ, ਤੁਹਾਨੂੰ ਬੁਲਾਇਆ ਗਿਆ?
ਵਿਜੀਲੈਂਸ ਨੂੰ ਸਭ ਤੋਂ ਪਹਿਲਾਂ ਅਸੀਂ ਬਠਿੰਡਾ ਆਪਣੇ ਐਸ ਐਸ ਪੀ ਸਾਹਿਬ ਨੂੰ ਮਿਲੇ ਸੀ। ਇਹਨਾਂ ਨੇ ਕਿਹਾ ਸੀ ਅਸੀਂ ਅਸੀਂ ਚੀਫ ਵਿਜੀਲੈਂਸ ਤੱਕ, ਸੀ ਐਮ ਸਾਹਿਬ ਤੱਕ ਗੱਲ ਕਰਕੇ ਪਰਮਿਸ਼ਨ ਲੈ ਕੇ, ਉਦੋਂ ਅਸੀਂ ਟਰੈਪ ਲਵਾਉਣਾ ਸੀ।
ਅੱਛਾ,
ਮੇਰੇ ਇੱਥੇ ਕਜ਼ਨ ਬ੍ਰਦਰ ਹੈ, ਐਡਵੋਕੇਟ ਹੈ, ਉਹਨਾਂ ਦੇ ਥਰੂ ਮੈਂ ਮਿਲਿਆ ਸੀ।
ਠੀਕ ਹੈ, ਠੀਕ ਹੈ।
ਇਹਨਾਂ ਨੇ ਕਿਹਾ ਸੀ ਵੀ ਤੁਸੀਂ ਇੱਕ ਵਾਰ ਜਿਹੜਾ ਹੈਗਾ ਇਹ ਪੈਸੇ ਜਿਹੜਾ ਸੱਤ ਹਜ਼ਾਰ ਰੁਪਈਆ ਬਾਕੀ ਹੈ, ਇਹਨੂੰ ਤੁਸੀਂ ਪੋਸਟਪੋਨ ਕਰੋ, ਅਸੀਂ ਟਰੈਪ ਲਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਨੂੰ ਇਹਨਾਂ ਨੇ ਆਪਾਂ ਨੂੰ ਕੋਈ ਉਹ ਨਹੀਂ ਦਿੱਤਾ ਇਹਨਾਂ ਨੇ। ਉਸ ਤੋਂ ਬਾਅਦ ਅਸੀਂ ਆਪਣਾ ਆਪਣੇ ਗਏ ਚੰਡੀਗੜ੍ਹ ਗਏ, ਮੋਹਾਲੀ ਗਏ ਹਾਂ ਜੀ।
ਅੱਛਾ,
ਉਹਨਾਂ ਨੇ ਵੀ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੋ ਆਪਣੇ ਚੇਅਰਮੈਨ ਨੂੰ, ਉਸ ਤੋਂ ਬਾਅਦ ਅਸੀਂ ਟਰੈਪ ਲਾ ਦਿਆਂਗੇ।
ਕਦੋਂ ਦੀ ਗੱਲ ਹੈ ਇਹ?
ਅਸੀਂ ਵਿਜੀਲੈਂਸ ਦਫ਼ਤਰ ਅਸੀਂ ਚੰਡੀਗੜ੍ਹ ਦੋ ਤਿੰਨ ਵਾਰ ਜਾ ਆਏ ਜੀ।
ਨਹੀਂ, ਤਰੀਕ ਤਰੀਕਾਂ ਕੋਈ ਯਾਦ ਹੋਣਗੀਆਂ ਤੁਹਾਡੇ, ਕਿਉਂਕਿ ਸਮਾਂ ਦਾ ਵੀ ਹੋਊਗਾ ਵੀ।
ਦਸ ਕੁ ਦਿਨ ਪਹਿਲਾਂ ਗਏ, ਦਸ ਕੁ ਦਿਨ ਪਹਿਲਾਂ ਗਏ। ਹਾਂਜੀ ਹਾਂਜੀ ਇੱਥੇ ਜਿਹੜਾ ਬਠਿੰਡਾ ਐਸ ਐਸ ਪੀ ਸਾਹਿਬ ਨੂੰ ਅਸੀਂ ਤੀਹ ਤੀਹ ਅਠਾਈ ਉਨੱਤੀ ਅਕਤੂਬਰ ਨੂੰ ਮਿਲੇ ਹਾਂ ਜੀ।
ਲੱਗਦਾ ਤੁਹਾਨੂੰ ਪ੍ਰੈਸ ਪ੍ਰੈਸ ਲੱਗਦਾ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਆ, ਕਿਤੇ ਨਾ ਕਿਤੇ ਤੁਹਾਡੀ ਵੈਸੇ ਸੁਣੀ ਜਾਈ ਅ, ਜਾਣੀ ਚਾਹੀਦੀ ਸੀ, ਜਿਵੇਂ ਸਰਕਾਰ ਚੋਂ ਤਾਂ ਤੁਹਾਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ, ਲੱਗਦਾ ਕਿਤੇ ਨਾ ਕਿਤੇ ਵੀ
ਨਹੀਂ, ਇਹ ਪਤਾ ਕੀ ਹੈ ਜੀ, ਸਾਡੇ ਸੀ ਐਮ ਸਾਹਿਬ ਨੇ ਵੀ ਕਿਹਾ ਵੀ ਜਦੋਂ ਚਾਹੇ ਆਪਦਾ ਕੋਈ ਘਰ ਦਾ ਚਾਹੇ ਬਾਹਰ ਦਾ, ਕਿਸੇ ਨੂੰ ਬਖਸ਼ਣਾ ਨਹੀਂ ਜੀ ਪ੍ਰੈਸ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ। ਸੋ ਡੈਮੋਕ੍ਰੇਸੀ ਦੀ ਲੜਾਈ ਹੈ, ਡੈਮੋਕ੍ਰੇਸੀ ਨੂੰ ਬਚਾਉਣ ਦੀ ਲੜਾਈ ਹੈ। ਜੇ ਕੋਈ ਡੈਮੋਕ੍ਰੇਸੀ ਦੇ ਵਿੱਚ ਇਹੋ ਜਿਹੇ ਬੰਦੇ, ਖਾਸ ਕਰ ਆਮ ਆਦਮੀ ਪਾਰਟੀ 'ਚ ਆਉਂਦੇ ਆ, ਇਹੋ ਜਿਹੇ ਕ੍ਰਿਮੀਨਲ ਕਰਪਸ਼ਨ ਕਰਪਟ ਬੰਦੇ ਆਉਂਦੇ ਆ, ਤਾਂ ਉਹਨਾਂ ਦੇ ਖਿਲਾਫ ਅਸੀਂ ਬਕਾਇਦਾ ਅਸੀਂ ਜਨਤਾ ਨੂੰ ਦੱਸਾਂਗੇ। Punjab ਦੇ ਲੋਕਾਂ ਦਾ ਵੀ ਹੱਕ ਹੈ, ਕਿਉਂਕਿ Punjab ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ।
ਨਹੀਂ, ਵਿਜੀਲੈਂਸ ਕੋਲੇ ਕਿੰਨੇ ਚੱਕਰ ਮਾਰ ਰਹੇ ਹੋ? ਤੁਸੀਂ ਦੱਸ ਰਹੇ ਹੋ ਵੀ ਸਮਾਂ ਵੀ ਹੋ ਗਿਆ, ਲੱਗਦਾ ਕਾਰਵਾਈ
ਨਹੀਂ ਨਹੀਂ, ਵਿਜੀਲੈਂਸ ਦਾ ਇੱਕ ਪ੍ਰੋਸੈਸ ਹੁੰਦਾ ਜੀ, ਇੰਨੀ ਜਲਦੀ ਕਾਰਵਾਈ ਨਹੀਂ ਹੁੰਦੀ। ਹੌਲੀ ਹੌਲੀ ਉਹ ਬੁਲਾਉਂਦੇ ਆ, ਵਾਰੀ ਵਾਰੀ ਪ੍ਰੂਫ ਲੈਂਦੇ ਆ, ਸਾਰੀ ਗੱਲਬਾਤ, ਕਿਉਂਕਿ ਉਹਨਾਂ ਨੇ ਇੱਕ ਪੁਖਤਾ ਕਾਰਵਾਈ ਕਰਨੀ ਹੁੰਦੀ ਹੈ ਤਾਂ ਕਿ ਜਿਹੜਾ ਦੋਸ਼ੀ ਆ ਉਹ ਕਾਨੂੰਨ ਦੇ ਚੁੰਗਲ ਚੋਂ ਬਚ ਨਾ ਸਕੇ। ਸੋ ਉਸ ਹਿਸਾਬ ਨਾਲ ਉੱਥੇ ਟਾਈਮ ਲੱਗਦਾ, ਪ੍ਰੋਸੈਸ ਹੁੰਦਾ ਉਹਨਾਂ ਦਾ ਕੋਈ, ਉਹ ਚੱਲ ਰਿਹਾ ਆਲਰੇਡੀ।
ਫਿਰ ਤੁਸੀਂ ਵੇ ਕਾਰਵਾਈ ਦੀ ਵੇਟ ਕਰ ਲੈਂਦੇ, ਪ੍ਰੈਸ ਕਾਨਫਰੰਸ ਜਲਦੀ ਨਹੀਂ ਕਰਦੇ?
ਨਹੀਂ, ਇਹ ਧਮਕੀ ਮੇਨ ਜਿਹੜੀ ਧਮਕੀ ਆ ਰਹੀ ਹੈ ਇਹਨਾਂ ਨੂੰ, ਪਰਿਵਾਰ ਨੂੰ ਧਮਕੀ ਆ ਰਹੀ ਹੈ, ਉਹਦੇ ਬਿਹਾਫ ਤੇ ਅਸੀਂ ਇਹ ਪ੍ਰੈਸ ਕਾਨਫਰੰਸ ਕਰੀਏ।
ਮਤਲਬ ਵੀ ਪੂਰੀ ਜਿਹੜਾ ਇੰਨਾ ਸਟਰੋਂਗ ਹੋ ਗਿਆ ਵੀ ਹੁਣ ਵਰਕਰਾਂ ਨੂੰ ਧਮਕੀ ਵੀ ਦੇਣ ਲੱਗ ਗਿਆ।
ਬਹੁਤ ਜ਼ਿਆਦਾ ਜੀ, ਇਹਨਾਂ ਦੇ ਪਰਿਵਾਰ ਤੇ ਇਹਨਾਂ ਦੇ ਮਾਂ ਪਿਓ ਦਾ ਕੋਈ ਹਾਲ ਹੀ ਨਹੀਂ, ਬਹੁਤ ਜ਼ਿਆਦਾ ਪ੍ਰੈਸ਼ਰ ਹੈ।
ਮੇਰੇ 'ਤੇ ਪ੍ਰੈਸ਼ਰ ਬਹੁਤ ਪਾ ਰਹੇ ਜੀ, ਪ੍ਰੈਸ਼ਰ ਬਹੁਤ ਪਾ ਰਹੇ, ਮੇਰੇ ਮਾਂ ਪਿਓ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ।
ਤੁਹਾਡੀ ਰਣਨੀਤੀ ਕੀ ਆ? ਸੁਣਵਾਈ ਤੁਹਾਡੀ ਹੋ ਨਹੀਂ ਰਹੀ, ਥ੍ਰੈਟ ਵੱਖਰੀਆਂ ਆ ਰਹੀਆਂ ਹੈਗੀਆਂ, ਰਣਨੀਤੀ ਕੀ ਆ ਵਰਕਰ ਤੇ ਜਿਹੜੇ ਇਹ ਆਪਣਾ ਮੁੰਡਾ?
ਰਣਨੀਤੀ ਤਾਂ ਇਹੀ ਹੈ ਵੀ ਮੁੱਦਾ, ਕਿਉਂਕਿ ਕਿਉਂਕਿ ਇੱਕ ਬਹੁਤ ਪਹੁੰਚ ਵਾਲਾ ਬੰਦਾ ਜੀ, ਸਿੱਧੀ ਜਿਹੀ ਗੱਲ ਹੈ, Punjab ਲੈਵਲ ਦਾ ਚੇਅਰਮੈਨ ਹੈ ਔਰ ਸੰਗਠਨ ਦੇ ਵਿੱਚ ਲੋਕ ਸਭਾ ਦਾ ਇੰਚਾਰਜ ਹੈ ਬਠਿੰਡੇ ਦਾ, ਸੰਗਠਨ ਦੇ ਵਿੱਚ ਕਾਫੀ ਪਹੁੰਚ ਹੈ।
ਨਹੀਂ ਤੁਸੀਂ
ਸੋ ਸਾਨੂੰ ਲੱਗਦਾ ਹੈ ਕਿ ਪੱਤਰਕਾਰਾਂ ਦੇ ਸਾਡੇ ਭਾਈਚਾਰੇ ਦੇ ਥਰੂ ਸਾਰੇ ਲੋਕਾਂ ਤੱਕ ਇਹ ਆਵਾਜ਼ ਜਦੋਂ ਪਹੁੰਚੂਗੀ ਤਾਂ ਜ਼ਰੂਰ ਮਤਲਬ ਕਿ ਫਿਰ ਮਸਲੇ ਦਾ ਹੱਲ ਹੋਊਗਾ। ਖਾਸ ਕਰ ਇਹਨਾਂ ਦੀ ਸੁਰੱਖਿਆ ਜਿਹੜੀ ਸਭ ਤੋਂ ਪਹਿਲ ਪਹਿਲੀ ਹੈ ਪਹਿਲ ਜਿਹੜੀ ਇਹਨਾਂ ਦੀ ਸੁਰੱਖਿਆ ਨੂੰ, ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਨੂੰ।
ਮੈਂ ਬੰਦ ਕਰੀ।
Thank you ਜੀ।
ਡਰਾਈਵਰ ਦੀ ਮੇਰੀ ਬਤੌਰ ਜਿਹੜੀ ਮੇਰੀ ਜੁਆਇਨਿੰਗ ਹੋ ਆਪਣੇ ਹੋਈ ਸੀ, ਪੈਸਕੋ ਦੇ ਥਰੂ ਹੋਈ ਸੀ, Punjab ਐਕਸ ਆਪਣਾ ਸਰਵਿਸ ਆਪਣਾ ਜਿਹੜਾ ਕਾਰਪੋਰੇਸ਼ਨ ਹੈ ਉਹ, ਹਾਂਜੀ, ਉਹ ਆਪਣਾ ਉਹਦੇ ਥਰੂ ਹੋਈ ਸੀ ਮੇਰੀ ਜੁਆਇਨਿੰਗ ਜਿਹੜੀ ਹੋਈ ਸੀ।
ਇਹਦੇ 'ਚ ਨਾ ਦੋ ਗੱਲਾਂ ਅਸੀਂ ਕਰਨੀਆਂ ਚਾਹਾਂਗੇ। ਇੱਕ ਤਾਂ ਵੇਖੋ ਵੀ ਜਿਹੜਾ
ਆਹ ਲੈਟਰ ਪਿਆ ਜੀ ਬਕਾਇਦਾ ਮੇਰਾ।
ਆ ਮਾੜਾ ਮੈਂ ਕੋ
ਧੀਮਾਨ ਸਾਹਿਬ ਵੀ ਪੁਆਇੰਟ ਰੱਖਣਗੇ ਜੀ।
ਮੈਂ ਕੋ ਕਰ ਮਾੜਾ ਮੈਂ
ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
ਮੈਂ ਗੁਰਜੰਟ ਸਿੰਘ ਧੀਮਾਨ। ਇਹਦੇ 'ਚ ਦੋ ਗੱਲਾਂ ਹੈ ਜੀ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹ ਸਾਡੇ ਬੱਚੇ ਦੀ ਜਿਹੜੀ ਸੁਰੱਖਿਆ ਦਾ ਮਸਲਾ ਹੈ ਵੀ ਕੱਲ੍ਹ ਨੂੰ ਕੋਈ ਉੱਨੀ ਇੱਕੀ ਹੁੰਦੀ ਹੈ, ਉਹਦੇ ਲਈ ਅਸੀਂ ਸਿੱਧਾ ਰਕੇਸ਼ ਪੁਰੀ ਨੂੰ ਜ਼ਿੰਮੇਵਾਰ ਠਹਿਰਾਵਾਂਗੇ ਜੇ ਕੋਈ ਵੀ ਗੱਲ ਇਹਨੂੰ ਹੁੰਦੀ ਹੈ ਤੇ ਕੋਈ ਪਰਚਾ ਹੁੰਦਾ ਜਾਂ ਇਹਦਾ ਕੋਈ ਵੀ ਨੁਕਸਾਨ ਹੁੰਦਾ। ਨੰਬਰ ਦੋ, ਸਾਡੀ ਸੀ ਐਮ ਸਾਹਿਬ ਨੂੰ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਤੁਹਾਡੇ 'ਤੇ ਯਕੀਨ ਕਰਦਾ ਔਰ ਸਾਨੂੰ ਮਾਣ ਵੀ ਹੈ ਇਸ ਗੱਲ ਦਾ ਵੀ ਸਾਡੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ। ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਜਿਸ ਤਰ੍ਹਾਂ ਇਹ ਨੌਕਰੀ ਮੁੰਡਾ ਬੱਚਾ ਪਹਿਲਾਂ ਕਰਦਾ ਸੀ, ਉਸੇ ਤਰ੍ਹਾਂ ਇਹਦੀ ਜਿਹੜੀ ਨੌਕਰੀ ਹੈ ਉਹ ਬਹਾਲ ਕੀਤੀ ਜਾਵੇ ਦੁਬਾਰਾ, ਇਹਨੂੰ ਉਸੇ ਤਰ੍ਹਾਂ ਨੌਕਰੀ 'ਤੇ ਦੁਬਾਰਾ ਰੱਖਿਆ ਜਾਵੇ। ਨੰਬਰ ਦੋ, ਇੱਥੇ ਪਹਿਲਾਂ ਵੀ ਜਿਵੇਂ ਪੁਰੀ ਸਾਹਿਬ ਦੇ ਕਾਰਨਾਮੇ ਤੁਹਾਨੂੰ ਮੈਂ ਦੱਸਣ ਲੱਗਿਆ। ਪਹਿਲਾਂ ਇਹਨਾਂ ਨੇ ਇੱਕ ਕਾਲ ਚੜਾਣੇ ਦਾ ਮਸਲਾ ਆਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ, ਐਫ ਆਈ ਆਰ ਨੰਬਰ ਮੇਰੇ ਖਿਆਲ 'ਚ ਪੈਂਤੀ ਸੀ ਨਾ, ਪੈਂਤੀ ਨੰਬਰ ਐਫ ਆਈ ਆਰ ਹੋਈ ਹੈ। ਉਹਦੇ 'ਚ ਕਈ ਬੰਦਿਆਂ 'ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਆ ਜਿਹੜੇ ਤੁਸੀਂ ਆਪਾਂ ਸੋਚ ਹੀ ਨਹੀਂ ਸਕਦੇ। ਇੱਕ ਚਾਚੇ ਦੀ ਕੁੜੀ ਤੋਂ ਆਪਦੇ ਭਰਾ 'ਤੇ ਸਮਝ ਲਓ ਵੀ ਤਿੰਨ ਸੌ ਚੁਰੰਜਾ ਦਾ ਪਰਚਾ ਦਰਜ ਕਰਾਇਆ ਵਾ ਔਰ ਨਾਲ ਚਾਰ ਸੌ ਅਠਾਨਵੇਂ ਲਵਾਈ ਹੈ। ਜਿਹੜਾ ਮਸਲਾ ਸਤਵੀਰ, ਹਾਂ, ਚਾਰ ਸੌ ਚਾਰ ਸੌ ਬਵੰਜਾ ਘਰੇ ਮਸਲਾ ਜਿਹੜਾ ਉਹ ਸਤਵੀਰ ਕੌਰ ਨਾਲ ਹੈਗਾ ਇਹਨਾਂ ਦੀ ਜ਼ਮੀਨ ਦੀ ਵੰਡ ਦਾ, ਆਪਸ ਵਿੱਚ ਸ਼ਰੀਕੇ ਦਾ। ਉਹ ਸਾਡੇ ਜ਼ਿਮੀਂਦਾਰਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁੰਦੇ ਰਹਿੰਦੇ ਆ, ਕਿਸੇ ਦੀ ਵੱਟ ਇੱਧਰ ਚਲੀ ਗਈ, ਕਿਸੇ ਦੀ ਉੱਧਰ ਚਲੀ ਗਈ। ਪਰ ਜਿਹੜਾ ਉਹ ਇਹਨਾਂ ਨੇ ਉਸ ਮਸਲੇ ਨੂੰ ਉਹਨਾਂ 'ਤੇ ਪਰਚਾ ਕਰਾਇਆ, ਉਹ ਗਲਤ ਕਰਾਇਆ ਬਿਲਕੁਲ, ਉਹਦੇ ਵੀ ਜਾਂਚ ਹੋਣੀ ਚਾਹੀਦੀ ਹੈ ਔਰ ਉਹਨਾਂ ਲੋਕਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਉਹ ਵਿਚਾਰੇ ਮੇਰੇ ਖਿਆਲ 'ਚ ਅੱਠ ਨੌ ਮਹੀਨੇ ਹੋ ਗਏ ਉਸ ਮਸਲੇ 'ਚ ਸਾਰਾ ਪਰਿਵਾਰ ਉਲਝਿਆ ਹੋਇਆ।
ਆਮ ਆਦਮੀ ਪਾਰਟੀ ਜਿਹੜੇ ਆਪਾਂ ਕਹਿ ਦਈਏ ਵਾਅਦਿਆਂ ਨਾਲ ਆਈ ਸੀ, ਦਾਅਵਿਆਂ ਨਾਲ ਆਈ ਸੀਗੀ, ਉਹਨਾਂ ਦੇ ਉੱਪਰ ਹੀ ਜਿਹੜਾ ਹੈਗਾ ਲਗਾਤਾਰ ਸਵਾਲ ਉੱਠ ਰਹੇ ਆ। ਆਮ ਆਦਮੀ ਪਾਰਟੀ ਦੇ ਵਰਕਰ ਲਾ ਲਓ, ਅਹੁਦੇਦਾਰ ਲਾ ਲਓ। ਤੁਹਾਨੂੰ ਲੱਗਦਾ ਚੌਵੀ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਸਵਾਲ ਖੜੇ ਹੋ ਰਹੇ ਆ, ਉਹਨਾਂ ਨੂੰ ਵੱਡਾ ਧੱਕਾ ਲੱਗੂਗਾ?
ਇਹਦੇ 'ਚ ਦੋ ਗੱਲਾਂ ਜੀ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜੇ ਆਪਾਂ ਕਹਿੰਦੇ ਨਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਸਾਰੇ ਬੰਦੇ ਕਰਪਟ ਨਹੀਂ ਹੈਗੇ, ਕੁਛ ਲੋਕ ਹੈਗੇ ਆ ਜਿਹੜੇ ਪਹਿਲਾਂ ਹੀ ਇਸ ਮਨੋਰਥ ਨਾਲ ਆਏ ਸੀ ਵੀ ਅਸੀਂ ਜੇ ਸਰਕਾਰ ਬਣਦੀ ਤਾਂ ਆਹ ਕੁਛ ਕਰਨਾ ਹੈ। ਉਹ ਲੋਕਾਂ ਦੇ ਜਿਹੜੀ ਉਹ ਛਾਂਟੀ ਹੋਈ ਜਾਂਦੀ ਹੈ ਹੌਲੀ ਹੌਲੀ, ਅਤੇ ਮੈਨੂੰ ਇਹ ਲੱਗਦਾ ਵੀ ਅਸੀਂ ਇਸ ਮਸਲੇ 'ਚ ਵੀ ਸਾਡੇ ਸੀ ਐਮ ਸਾਹਿਬ ਸਾਨੂੰ ਇਨਸਾਫ ਦੇਣਗੇ ਔਰ ਛਾਂਟੀ ਹੋਊਗੀ ਔਰ ਲੋਕ ਸਭਾ ਜਿੱਤਾਂਗੇ।
ਜੇ ਕਾਰਵਾਈ ਨਹੀਂ ਹੁੰਦੀ ਫਿਰ ਤਾਂ ਉੱਤੋਂ ਤੱਕ ਕਰਪਸ਼ਨ ਹੈਗੀ ਆ, ਫਿਰ ਮੰਨਦੇ ਹੋ ਇਸ ਚੀਜ਼ ਨੂੰ?
ਇਸ ਮਸ
ਨਹੀਂ, ਇਹ ਕਰਪਸ਼ਨ ਕਰਪਸ਼ਨ ਇਹਨੂੰ ਪਤਾ ਇੱਕ ਇੱਕ ਬੰਦੇ ਦੀ ਕਰਪਸ਼ਨ ਨੂੰ ਸਰਕਾਰ ਦੀ ਕਰਪਸ਼ਨ ਨਹੀਂ ਕਹਿ ਸਕਦੇ ਆਪਾਂ।
ਨਹੀਂ ਹੁੰਦੀ ਤਾਂ ਨਾ, ਜੇ ਕਾਰਵਾਈ ਨਹੀਂ ਹੁੰਦੀ ਫਿਰ ਤਾਂ ਸਰਕਾਰ ਦੀ ਅਣਗਹਿਲੀ ਹੋ ਗਈ ਨਾ ਇਹ।
ਨਹੀਂ, ਕਾਰਵਾਈ ਹੋਊਗੀ ਜੀ, ਸਾਨੂੰ ਯਕੀਨ ਹੈ
ਨਹੀਂ, ਤੁਹਾਨੂੰ ਸੁਰੱਖਿਆ
ਜੇ ਸੁਣਵਾਈ ਨਹੀਂ ਹੁੰਦੀ?
ਹੋਊਗੀ।
ਅੱਛਾ,
ਕਾਰਵਾਈ ਕਾ ਕਾ ਕਾ- ਕਾਰਵਾਈ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਇਹ ਪਹਿਲਾਂ ਵੀ ਐਡਵਾਈਸ
ਹਾਂ, ਜੇ ਨਾ ਹੋਈ ਤਾਂ ਆਪਾਂ ਦੁਬਾਰਾ ਪ੍ਰੈਸ ਕਾਨਫਰੰਸ ਕਰ ਲਾਂਗੇ, ਇਹ ਕਿੱਡੀ ਗੱਲ ਹੈ।
ਸਹੀ ਮੰਨਦੇ ਹੋ ਤਾਂ ਸੁਰੱਖਿਆ ਵੈਸੇ ਹੀ ਐਪਲੀਕੇਸ਼ਨ ਤੇ ਦੇ ਦੇਣੀ ਚਾਹੀਦੀ ਸੀ, ਮੀਡੀਆ ਸਾਹਮਣੇ ਨਹੀਂ ਆਉਣਾ ਚਾਹੀਦਾ ਸੀ।
ਕੀਤੇ ਵੇ ਕਰਪਸ਼ਨ ਵਾਲੇ।
ਤੁਹਾਨੂੰ ਮੀਡੀਆ ਦਾ ਸਹਾਰਾ ਜਾਂ ਆਪਾਂ ਕਹਿ ਦਈਏ ਪੱਖ ਰੱਖਣਾ ਪਿਆ ਇਸੇ
ਕਿਤੇ ਥੋੜਾ ਮੋਟਾ ਸ਼ੱਕ ਤਾਂ ਹੈਗਾ ਵੀ
ਚਲੋ ਚਲੋ,
ਉਹ ਤਾਂ ਤੁਹਾਨੂੰ ਦੱਸਿਆ ਹੀ,
ਕਾਰਵਾਈ ਚ ਅਣਗਹਿਲੀ ਹੋ ਰਹੀ ਹੈ।
ਉਹ ਇਹ ਇਹ ਹੁੰਦਾ ਹੀ ਹੈ ਜੀ, ਇਹ ਕੋਈ ਐਡੀ ਜਦੋਂ ਕੋਈ ਬੰਦੇ ਨਾਲ ਕਿਸੇ ਤੁਸੀਂ ਐਡੇ ਪਾਵਰਫੁਲ ਬੰਦੇ ਨਾਲ ਲੜੋਗੇ, ਠੀਕ ਹੈ, ਤੇ ਪ੍ਰੋਬਲਮਾਂ ਆਉਣਗੀਆਂ।
ਚੌਥਾ ਥੰਮ ਆ ਮੀਡੀਆ।
ਨਹੀਂ ਵਰਕਰ ਤਾਂ ਉਹ ਵੀ ਸੀ, ਅੱਜ ਪਾਵਰਫੁਲ ਕਿਵੇਂ ਹੋ ਗਏ?
ਉਹ ਬਸ ਹੋ ਜਾਂਦਾ ਜੀ, ਕਿਉਂਕਿ ਕਈ ਕਈ ਪਤਾ ਕੀ ਹੈ, ਕਈ ਜਿਹੜੇ ਬੰਦੇ ਆ ਉਹ ਗਲਤ ਤਰੀਕੇ ਅਪਣਾ ਕੇ ਨਾ ਪਾਵਰ ਲੈ ਲੈਂਦੇ ਆ, ਪਰ ਜਿਹੜੇ ਗਲਤ ਤਰੀਕੇ ਅਪਣਾ ਕੇ ਲਈ ਹੋਈ ਪਾਵਰ ਬਹੁਤ ਲੰਮਾ ਸਮਾਂ ਨਹੀਂ ਚੱਲਦੀ। ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਸਾਨੂੰ ਪੂਰਨ ਯਕੀਨ ਹੈ ਕਿ ਸਾਨੂੰ ਇਨਸਾਫ ਮਿਲੂਗਾ।
ਉਜਵਲ ਠਾਕੁਰ ਨਾਲ ਗੱਲ ਕਰਦੇ ਤੇ ਉਜਵਲ ਠਾਕੁਰ ਫੋਨ ਨਹੀਂ ਕੱਟਦਾ, ਫੋਨ ਚੱਕਦਾ ਨਹੀਂ।